ਖੜ ਜਾ, ਖੜ ਜਾ, ਖੜ ਜਾ, ਕੀ ਤੇਰੇ ਦਿਮਾਗ 'ਚ ਫਰਕ ਪਿਆਗਾ? ਖੜਾਉਣੇ ਆ ਜਾ ਕੇ ਯਾਰ, ਕੀ ਕਰੀ ਜਾਂਦਾ ਇਹਨੂੰ ਪੁੱਛਦੇ ਆ। ਇਹ ਸੜਕ ਤੇ ਗਾਹ ਜਾ ਪਾਈ ਜਾਂਦਾਗਾ, ਕੀ ਗੱਲਬਾਤ ਹੈ? ਓਏ ਰੋਕ ਲੈ, ਰੋਕ ਲੈ, ਰੋਕ ਲੈ, ਰੋਕ ਲੈ, ਕੀ ਕਰੀ ਜਾਂਦਾ ਤੂੰ ਇਹ? ਆ ਕੀ ਕੀ ਗਾਹ ਜਾ ਪਾਈ ਜਾਂਦਾਗਾ?
ਬਾਈ, ਗਾਹ ਨਹੀਂ ਪਾਇਆ।
ਹਾਂ।
ਮੈਂ ਕਰਦਾ ਵੀਰੇ ਲੋਕਾਂ ਦੀ ਸੇਵਾ।
ਅੱਛਾ।
ਸੇਵਾ ਐ ਵੀਰੇ, ਮੈਂ ਕਈ ਵਾਰੀ ਇਕੱਲਾ ਮੁੰਡਾ ਹੁੰਦਾ ਕਿਸੇ ਦੇ, ਸੱਤ ਫੇਰ ਬਾਜੀ ਆ, ਦੋ ਹੋਣ ਭਾਵੇਂ ਇਕੱਲਾ ਹੋਵੇ।
ਹਾਂ।
ਮੈਂ ਕਿਹਾ 11 ਫੁੱਟ ਸੌਂ ਛੱਡਿਆ ਵੀਰੇ ਆਪਣਾ।
ਅੱਛਾ, ਸਮਝ ਗਿਆ ਮੈਂ ਤੇਰੀ ਗੱਲ ਵੀ ਤੂੰ ਇਹ ਤੇਰਾ ਮੱਥਾ ਹੈਗਾ ਹੈ ਨਾ?
ਹਾਂ ਬਾਈ, ਆਪਣਾ।
ਕਾਹ ਕਿੱਲਿਆਂ ਦੀ ਬਾਹੀ ਹੈ ਆਪਣਾ ਮੱਥਾ?
1.5 ਕਿੱਲਾ ਇੱਧਰ ਹੀ ਬਾਈ ਆ, ਕਿੱਲਾ ਪਰਲੇ ਪਾਸੇ।
ਠੀਕ ਆ, ਉੱਥੇ ਵੀ ਚੌੜਾ। ਲੈ ਵੀ ਕਿਸਾਨ ਭਰਾਵੋ, ਇਹ ਬੰਦਾ ਕਹਿੰਦਾ ਮੈਂ ਉਹ ਨਹੀਂ ਕਰਦਾ ਹੈਗਾ, ਇਹ ਕਹਿੰਦਾ ਮੈਂ ਸੇਵਾ ਕਰਦਾਗਾ। ਆਹ ਦੇਖੋ ਤੁਸੀਂ, ਇਹ ਬਾਈ ਦਾ ਨਾ 1.5 ਕਿੱਲੇ ਦਾ ਮੱਥਾ ਲੱਗਦਾਗਾ, 1.5 ਕਿੱਲੇ ਦੇ ਮੱਥੇ ਇਹਨੇ 12 ਫੁੱਟ ਥਾਂ ਛੱਡਿਆ ਵਾਗਾ। ਦੇਖੋ, 12 ਫੁੱਟ ਥਾਂ ਛੱਡਿਆ ਵਾ, ਕਿੰਨੀ ਸੋਹਣੀ ਗੱਲ ਆ, ਹੈਨਾ? ਸਿੰਗਲ ਸੜਕ ਆ, ਜੇ ਸੜਕ ਦੇ ਚਾਰ ਚੁਫੇਰੇ ਥਾਂ ਹੋਊਗਾ ਵਧੀਆ, ਤਾਂ ਕਰਕੇ ਅਗਲਾ ਖੁੱਲਾ ਲੰਘ ਜੂਗਾ, ਕਿਸੇ ਦੇ ਸੱਟ ਫੇਟ ਨਹੀਂ ਵੱਜੂਗੀ। ਹੁਣ ਤੁਹਾਨੂੰ ਦੂਜੇ ਦਾ ਮੱਥਾ ਦਿਖਾਉਣਾ, ਦੂਜੇ ਪਾਸੇ ਇੱਧਰ ਦੇਖ ਲਓ, ਆਹ ਦੇਖ ਲਓ, ਆਹ ਕਿੰਨਾ ਛੱਡਿਆ ਵਾਗਾ, ਸਿਰਫ 3 ਫੁੱਟ। ਉਹਦੇ ਬਾਈ ਨੇ ਛੱਡਿਆਗਾ 12 ਫੁੱਟ, ਇੱਧਰ 3 ਫੁੱਟ ਆ। ਤੇ ਬਕਾਇਦਾ ਤੌਰ ਤੇ ਦੇਖ ਬਾਈ ਨੇ ਯਾਰ ਕਿੰਨਾ ਸੋਹਣਾ ਕੰਮ ਕਰਿਆ, ਮਿੱਟੀ ਵੀ ਪਾਈ ਆ। ਦੇਖ ਬਾਈ ਮਿੱਟੀ।
ਬਾਈ, ਮੁੱਲ ਲੈ ਕੇ ਆਇਆ।
ਕੀ ਲਿਆ ਭਰਾਈ ਦਾ?
1050 ਰੁਪਇਆ ਲਿਆ ਵੀਰੇ ਹਰੀ।
ਕਾਹ ਟਰਾਲੀਆਂ ਪੈ ਗਈਆਂ?
ਟਰਾਲੀਆਂ ਬਾਈ 12 13 ਟਰਾਲੀਆਂ ਪੈ ਗਈਆਂ। ਇਹ ਦੋ ਹੋਰ ਖੜੀਆਂ ਭਰੀਆਂ ਬਾਈ, ਉਹ ਵੀ ਪਾਉਂ।
ਠੀਕ ਆ, ਉਹ ਦੋਨੇ ਟਰਾਲੀਆਂ ਭਰੀਆਂ ਖੜੀਆਂ, ਪਰਲੇ ਕਿੱਲੇ ਦੇ ਮੱਥੇ ਪਾਵੇਂਗਾ।
ਬਾਈ, ਉੱਧਰ ਹੀ ਪਾਊਂ, ਹਾਂ।
ਠੀਕ ਆ, ਇੱਕ ਮੈਂ ਤੈਨੂੰ ਗੱਲ ਤਾਂ ਪੁੱਛਦਾ ਬਾਈ, ਵੀ ਤੈਨੂੰ ਇਹ ਸ਼ੌਂਕ ਕਿਵੇਂ ਜਾਗਿਆ, ਤੇਰੇ ਮਨ ਦੇ ਵਿੱਚ ਇਹ ਭਾਵਨਾ ਕਿਵੇਂ ਜਾਗੀ ਪੁੰਨ ਕਰਨ ਦੀ?
ਹਾਂ ਬਾਈ। ਬਾਈ, ਪੁੰਨ ਆਇਆ। ਉਰੇ ਮੰਨ ਆਪਾਂ 100 ਸਾਲ ਰਹਿਣਾ ਨਹੀਂ ਉਰੇ।
ਹਾਂ, 100 ਸਾਲ ਤਾਂ ਆਪਾਂ ਰਹਿਣਾ ਨੀ।
100 ਸਾਲ ਕੋਈ ਜੀ ਨਹੀਂ ਰਹਿਣਾ।
ਨਾ, ਕੋਈ ਨਹੀਂ ਰਹਿੰਦਾ।
ਹੈਂ, ਕਿੱਲਾ ਇਹ ਭੁੱਖਾ ਨਹੀਂ ਮਰਦਾ, ਇਹ 100 ਕਿੱਲਾ ਉਹ ਵੀ ਨਹੀਂ ਭੁੱਖਾ ਮਰਦਾ।
ਕੋਈ ਕਰਮ ਵਾਲਾ ਹੀ ਜਾਂਦਾ 100 ਸਾਲ ਤੇ। ਹਾਂ।
ਮੈਨੂੰ ਐ ਆਪਾਂ ਪੁੰਨ ਕਰੀਏ, ਸੇਵਾ ਕਰੀਏ।
ਸੇਵਾ ਕਰੀਏ, ਹਾਂ।
ਲੋਕਾਂ 'ਚ ਚੰਨ ਹੋਵੇ, ਸ਼ੀਸ਼ਾ ਕਰੇ ਆਪਾਂ ਲੋਕਾਂ ਸਾਹਮਣੇ।
ਹਾਂ, ਠੀਕ ਆ। ਤੇ ਜਦੋਂ ਤੂੰ ਮਿੱਟੀ ਪਾਉਂਦਾ ਸੀਗਾ, ਤੈਨੂੰ ਫੋਨ ਕਿੰਨੇ ਕੁ ਆਏ, ਸੱਚ ਦੱਸੀ।
ਮੈਨੂੰ 15 ਫੋਨ ਆਵੇ।
ਅੱਛਾ।
ਮੈਨੂੰ ਇਹ ਭੈਣ ਦਾ ਐਵੇਂ ਮੇਰੇ ਫੁੱਦੂ ਕੰਮ ਕਰੀ ਜਾਂਦਾ। ਮੈਂ ਕਿਹਾ ਫੁੱਦੂ ਕਾਹਦਾ ਦੱਸ, ਇਹ ਮਿੱਟੀ ਪਾਈ ਜਾਂਦਾ।
ਅੱਛਾ, ਵੀ ਜਦੋਂ ਤੈਨੂੰ 15 ਫੋਨ ਕਰਤੇ ਮੂਹਰਲਿਆਂ ਨੇ ਤੇ ਮਗਰਲਿਆਂ ਨੇ ਵੀ ਕਿਉਂ ਤੂੰ ਮਿੱਟੀ ਪਾ ਕੇ ਸਾਨੂੰ ਰੀਸ ਸੇੜਦਾ ਹੈ ਨਾ?
ਹਾਂ ਬਾਈ,
ਵੀ ਤੂੰ ਤਾਂ ਮੰਨ ਕੇ ਚੱਲ ਬਾਈ, ਉਹ ਪਤਾ ਕਿਉਂ ਫੋਨ ਕਰਦੇ ਸੀ ਤੈਨੂੰ? ਵੀ ਤੂੰ ਤਾਂ ਮਿੱਟੀ ਪਾਤੀ, ਵੀ ਗਾਹਾਂ ਵਾਲੇ ਲੋਕ ਕਹਿਣਗੇ ਵੀ ਤੁਸੀਂ ਤਾਂ ਉਹਦੇ ਨਾਲੋਂ ਤਕੜੇ ਸੀ ਬੱਗੇ ਨਾਲੋਂ, ਵੀ ਉਹ ਗਰੀਬ ਬੰਦਾ ਮਿੱਟੀ ਪਾਈ ਜਾਂਦਾਗਾ, ਤੁਸੀਂ ਵੀ ਪਾ ਦਿਓ। ਉਹ ਬੇਸ਼ਰਮਗੀ ਦੇ ਮਾਰੇ ਬਾਈ ਤੈਨੂੰ ਫੋਨ ਲਾਉਂਦੇ ਸੀਗੇ ਵੀ ਸਾਨੂੰ ਬੇਸ਼ਰਮਗੀ ਆਊਗੀ। ਮੂਹਰੇ 15 15 20 20 ਕਿੱਲਿਆਂ ਵਾਲੇ ਨੇ।
ਮੇਰੇ 15 15 ਪੂਰੇ ਤਕੜੇ ਪਏ ਹੋਈ, ਪੂਰੇ ਫੁੱਲ ਆ, ਮੇਰੇ ਕੋਲ ਪਏ ਹੋਈ ਹੈ ਨਹੀਂ, ਮਨ ਫਿੱਟ।
ਮੰਨ ਕੇ ਚੱਲ ਯਾਰ, ਆਪਾਂ ਤਾਂ ਸਰਦੇ ਪਰਦੇ ਵਾਲੇ ਆ ਬਾਈ, ਸਰਦੇ ਪਰਦੇ ਵਾਲੇ ਵੀ ਆਪਾਂ ਤਾਂ ਕਿ ਜੇ ਆਪਾਂ ਵਧੀਆ ਕੰਮ ਕਰਦੇ ਆ ਨਾ।
ਆਹ ਟਰੈਕਟਰ ਵੀਰੇ ਆਪ ਹੀ ਬੰਦਾ ਛੱਡ ਰਿਹਾ ਟਰੈਕਟਰ ਮੈਨੂੰ ਉਰੇ।
ਅੱਛਾ, ਕਹਿੰਦਾ ਕਰ ਲਾ।
ਮੇਰਾ ਟਰੈਕਟਰ ਬਈ ਪੱਤਾ ਕਰ ਮੈਨੂੰ ਯਾਰ।
ਠੀਕ ਆ।
ਹਾਂ, ਇਹ ਜੋ ਟਰੈਕਟਰ ਦੇ ਕੰਮ ਦੇ ਲੱਗਿਆ ਹੋਇਆ।
ਵੀ ਤੂੰ ਪੁੰਨ ਦਾ ਕੰਮ ਕਰਦਾ ਹੈ।
ਠੀਕ, ਟਰੈਕਟਰ ਛੱਡ ਦੇ ਵੀਰੇ, ਮੈਂ ਤੇਲ ਨਹੀਂ ਪਾਉਣਾ ਮੈਂ।
ਅੱਛਾ, ਕਹਿੰਦਾ ਤੂੰ ਸੇਵਾ ਦਾ, ਇਹੇ ਜਿਹੇ ਵੀ ਲੋਕ ਪਏ ਆ, ਹਨਾ? ਦੇਖੋ ਬਾਈ, ਕਿਸਾਨ ਭਰਾਵੋ, ਫ੍ਰੀ ਬੰਦਾ ਟਰੈਕਟਰ ਛੱਡ ਕੇ ਗਿਆ। ਆਹ ਖੜਾ ਗਾ ਟਰੈਕਟਰ। ਕਹਿੰਦਾ ਵੀ ਤੂੰ ਵਧੀਆ ਪੁੰਨ ਦਾ ਕੰਮ ਕਰਦਾ ਬੱਗੇ, ਆਹ ਚੱਕ ਟਰੈਕਟਰ, ਤੂੰ ਇਹਦੇ ਨਾਲ ਪੱਧਰ ਕਰ, ਹੈ ਨਾ, ਹਲਾਂ ਦੇ ਮਗਰ ਫੱਟਾ ਲੱਗਿਆ ਬਾਗਾ। ਲੈ ਵੀ ਕਿਸਾਨ ਭਰਾਵੋ, ਜਿਵੇਂ ਸਾਡੇ ਬੱਗੇ ਬਾਈ ਨੇ, ਸਾਡਾ ਨਗਰ ਠੀਕਰੀਵਾਲ ਦੇ ਆ ਬੱਗਾ ਕਿਸਾਨ ਭਰਾ ਗਾ, ਕੋਈ ਬਾਹਲਾ ਵੱਡਾ ਨਹੀਂ, ਛੋਟਾ ਕਿਸਾਨ ਹੀ ਆ, 4 ਕਿੱਲੇ ਵਾਹੁੰਦੇ ਨੇ। ਦੇਖੋ ਇਹਦੇ ਮਨ ਦੇ ਅੰਦਰ ਕਿੱਡੀ ਸੇਵਾ ਕਰਨ ਦੀ ਭਾਵਨਾ ਜਾਗੀ ਹੈ ਨਾ। 12 ਫੁੱਟ ਥਾਂ ਛੱਡਿਆ ਸਿੰਗਲ ਸੜਕ ਦੇ ਨਾਲ, ਤੇ ਉਹਦਾ ਪਿਓ ਆ, ਉਹ ਵੀ ਕੰਮ ਕਰੀ ਜਾਂਦਾ। ਉਹ ਕਿਉਂ ਵੀ ਨਾਲ ਨਾ ਬੱਗੇ ਦੇ ਨਾਲ ਡੂੰਘਾ ਬਾਹਲਾ ਸੀਗਾ ਵੀ ਕਿਸੇ ਦੇ ਸੱਟ ਨਾ ਵੱਜੇ, ਹੈ ਨਾ?
ਹਾਂ ਬਈ ਹਾਂ।
ਤਾਂ ਕਰਕੇ ਤੇਰੇ ਮਨ ਦੇ ਵਿੱਚ ਭਾਵਨਾ ਜਾਗੀ ਇਹ। ਵੀ ਤੂੰ ਹੋਰ ਕਿਸਾਨ ਭਰਾਵਾਂ ਨੂੰ ਕੀ ਮੈਸੇਜ ਦੇਣਾ ਚਾਹੁੰਦਾ?
ਮੈਂ ਐਂ ਕਹਿੰਦਾ ਵੀਰੇ, ਹੱਥ ਬੰਨ੍ਹ ਓਏ, ਮਿੱਟੀ ਛੱਡ ਦੋ ਬਾਈ।
ਹਾਂ, ਵੀ ਹੱਥ ਬੰਨ੍ਹ ਕੇ ਬੇਨਤੀ ਵੀ ਸੜਕਾਂ ਨਾਲ ਮਿੱਟੀ ਛੱਡ ਦਿਓ, ਵੀ ਜਿੱਥੇ ਵੱਢੀ ਵੀ ਆ ਉੱਥੇ ਲਾ ਦਿਓ, ਹੈ ਨਾ? ਵੀ ਕਿਉਂ ਕਿਸੇ ਦੇ ਇੱਥੇ ਵੀ ਹਾਦਸਾ ਨਾ ਹੋ ਜੇ ਕੋਈ, ਹੈ ਨਾ? ਹਾਂ, ਤੇਰਾ ਇਹੀ ਕਹਿਣ ਦਾ। ਲੈ ਵੀ ਕਿਸਾਨ ਭਰਾਵੋ, ਜਿਵੇਂ ਸਾਡੇ ਬੱਗੇ ਨੇ ਕਿਹਾ, ਹੈ ਨਾ, ਜਿਵੇਂ ਬੱਗੇ ਨੇ ਕਿਹਾ ਗਾ ਸਾਡੇ ਕਿਸਾਨ ਭਰਾ ਨੇ ਵੀ ਵੱਧ ਤੋਂ ਵੱਧ ਮਿੱਟੀ ਸਿੰਗਲ ਸੜਕਾਂ ਦੇ ਨਾਲ ਲਾਵੋ, ਹੈ ਨਾ, ਵੀ ਵੱਢੋ ਨਾ, ਕਿਸੇ ਦੀ ਪੁੱਤ ਦੀ ਜਾਨ ਬਚ ਜਾਂਦੀ ਹੈ, ਹੈ ਨਾ, ਵੀ ਐਕਸੀਡੈਂਟ ਹੋਣੋਂ ਬਚਤ ਰਹਿ ਜਾਂਦੀ।
ਹਾਂ ਬਾਈ, ਮੈਨੂੰ 200 ਰੁਪਇਆ ਬੰਦਾ ਧੱਕੇ ਨਾਲ ਫੜ ਜਾਵੇ ਸੇਵਾ ਦਾ ਮੈਨੂੰ।
ਠੀਕ ਆ।
ਯਾ ਬਾਈ, ਆ ਖਾ ਪੀ ਮਿਲੂਗਾ।
ਅੱਛਾ, ਵੀ ਆਹ ਤੂੰ ਵਧੀਆ ਕੰਮ ਕਰੀ ਜਾਂਦਾ ਹੈਗਾ।
ਬਸ ਸਾਰਾ ਫਾਇਦਾ 200।
ਬਾਈ ਮਨ ਖੁਸ਼ ਹੋ ਗਿਆ, ਮੈਂ ਵੀ ਲੰਘਿਆ ਜਾਂਦਾ ਸੀਗਾ ਇੱਥੋਂ ਦੀ, ਮੈਂ ਕਿਹਾ ਚੱਲ ਬਾਈ ਦੀ ਵੀਡੀਓ ਕਰਕੇ ਪਾਈਏ ਨਾ, ਕੋਈ ਨਾ ਕੋਈ ਆਪਣੇ ਪੰਜਾਬ ਦੇ ਵਿੱਚ ਜਿਵੇਂ ਸਿੰਗਲ ਸੜਕਾਂ ਨੇ, ਬਹੁਤ ਹਾਦਸੇ ਹੁੰਦੇ ਨੇ।
ਕੋਈ ਨਹੀਂ ਮਿੱਟੀ ਪਾਉਂਦਾ ਸੂਏ ਦੇ ਵੀਰੇ, ਵੱਡੇ ਵੱਡੇ ਘਰ ਆ, ਉਹ ਝਾਂਕ ਸਹੀ ਵੀਰੇ।
ਹਾਂ, ਕੋਈ ਨਹੀਂ ਲਾਉਂਦਾ, ਵੱਢੀ ਜਾਂਦੇ ਆ ਲੋਕ, ਹੈ ਨਾ? ਵੀ ਆਪਾਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀਡੀਓ ਰਾਹੀਂ ਵੀ ਭਰਾ ਬਣ ਕੇ ਨਾ, ਜਿਵੇਂ ਬੱਗੇ ਹੁਣ ਤੂੰ ਮਿੱਟੀ ਪਾਈ ਆ ਇਹ, ਵੀ ਇਸ ਤਰੀਕੇ ਨਾਲ ਤਾਂ ਮਿੱਟੀ ਪਾ ਦਿਓ, ਵੀ ਨਾਲੇ 2-2 3-3 ਫੁੱਟ ਥਾਂ ਛੱਡ ਦਿਓ, ਸੜਕਾਂ ਦੇ ਨਾਲ ਮਿੱਟੀ ਲਾ ਦਿਓ। ਕੋਈ ਇਹਦੇ ਨਾਲ ਬਾਹਲੀ ਵਾਧੇ ਵਾਲੀ ਗੱਲ ਨਹੀਂ ਹੁੰਦੀ, ਹੈ ਨਾ? ਜਦੋਂ ਕਿਸੇ ਦਾ ਪੁੱਤ ਮਰਦਾ ਫੇਰ ਪਤਾ ਲੱਗਦਾ। ਲੈ ਵੀ ਕਿਸਾਨ ਭਰਾਵੋ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿਵੇਂ ਸਾਡੇ ਬੱਗੇ ਕਿਸਾਨ ਭਰਾ ਨੇ ਨਾ, ਛੋਟੇ ਵੀਰ ਨੇ ਕੰਮ ਕਰਿਆਗਾ, ਇਸ ਤਰੀਕੇ ਨਾਲ ਸਾਰੇ ਕਿਸਾਨ ਭਰਾ ਸਿੰਗਲ ਸੜਕਾਂ ਦੇ ਨਾਲ ਮਿੱਟੀ ਲਾ ਦਿਓ, ਨਾਲੇ ਥਾਂ ਭਰਾ ਬਣ ਕੇ ਵੱਧ ਛੱਡ ਦਿਓ, ਹੈ ਨਾ, ਵੀ ਕਿਸੇ ਦਾ ਪੁੱਤ ਬਚ ਜਾਂਦਾਗਾ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।